70 ਅੰਗ ਤੇ ਸਾਰੇ ਸੰਗਤਾਂ ਪ੍ਰਕਾਸ਼ ਕਰੋ। ਪੰਜਵਾਂ ਪਦਾ, ਚਾਰ ਪਦਿਆਂ ਤੱਕ ਕੱਲ੍ਹ ਆਪਾਂ ਵਿਚਾਰ ਕੀਤੀ ਸੀ। 70 ਅੰਗ ਤੇ ਸਾਸਤ ਸਿਮਰਤ ਵੇਦ ਚਾਰ ਮੁਖਾਗਰ ਵਿਚਰੇ, ਤਪੇ ਤਪੀਸਰ ਜੋਗੀਆ ਤੀਰਥ ਗਵਣ ਕਰੇ। ਹੇਠਾਂ ਤੋਂ ਨਾ ਪੰਜਵੀਂ ਪੰਕਤੀ ਹੈ, 70 ਅੰਗ ਤੇ ਸਾਰੇ ਸੰਗਤਾਂ ਧਿਆਨ ਦਿਓ। ਸ੍ਰੀ ਰਾਗ ਦਾ ਪੰਜਵੇਂ ਪਾਤਸ਼ਾਹ ਦਾ ਸ਼ਬਦ, ਚਾਰ ਪਦਾਂ ਦੀ ਆਪਾਂ ਕੱਲ੍ਹ ਵਿਚਾਰ ਕੀਤੀ ਸੀ, ਪੰਜਵਾਂ ਪਦਾ ਆਪ ਸਰਵਣ ਕਰੋ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਸਾਸਤ ਸਿਮਰਿਤ ਵੇਦ ਚਾਰ ਮੁਖਾਗਰ ਵਿਚਰੇ, ਤਪੇ ਤਪੀਸਰ ਜੋਗੀਆ ਤੀਰਥ ਗਵਨ ਕਰੇ। ਖਟ ਕਰਮਾ ਤੇ ਦੁੱਗਣੇ ਪੂਜਾ ਕਰਤਾ ਨਾਇ। ਰੰਗ ਨਾ ਲੱਗੀ ਪਾਰ ਬ੍ਰਹਮ ਤਾ ਸਰ ਪਰ ਨਰਕੇ ਜਾਏ।
ਉਚਾਰਨ ਕਰੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੋਲੇ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ੍ਰੀ ਰਾਗ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੱਲ੍ਹ ਆਪਾਂ ਚਾਰ ਪਦਿਆਂ ਦੀ ਵਿਚਾਰ ਕੀਤੀ ਸੀ। ਧਿਆਨ ਗੋਚਰੇ ਆਵੇ, ਰਹਾਉ ਦੀਆਂ ਪੰਕਤੀਆਂ ਨੇਗੀਆਂ ਜਿਹੜੀਆਂ, ਜੋ ਸ਼ਬਦ ਦਾ ਕੇਂਦਰੀ ਭਾਵ ਹੈ। ਮਹਾਰਾਜ ਕਹਿੰਦੇ ਨੇ, ਸਾਹਿਬ ਨਿਤਾਣਿਆਂ ਕਾ ਤਾਣ, ਆਏ ਨਾ ਜਾਈ ਥਿਰ ਸਦਾ, ਗੁਰ ਸ਼ਬਦੀ ਸੱਚ ਜਾਣ। ਕੇਂਦਰੀ ਭਾਵ ਸ਼ਬਦ ਹੈ, ਉਹ ਮੇਰਾ ਜਿਹੜਾ ਵਾਹਿਗੁਰੂ ਹੈ, ਜਿਹਦਾ ਕੋਈ ਤਾਣ ਨਹੀਂ ਹੁੰਦਾ, ਜਿਹਦਾ ਕੋਈ ਬਲ ਨਹੀਂ ਹੁੰਦਾ, ਫਿਰ ਉਹਦਾ ਬਲ ਉਹ ਮੇਰਾ ਵਾਹਿਗੁਰੂ ਬਣਦਾ ਹੈਗਾ। ਆਏ ਨਾ ਜਾਈ ਥਿਰ ਸਦਾ, ਨਾ ਉਹ ਆਉਂਦਾ ਨਾ ਜਾਂਦਾ, ਨਾ ਜੰਮਦਾ ਨਾ ਮਰਦਾ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਗੁਰ ਦੇ ਸ਼ਬਦ ਦੁਆਰਾ ਫਿਰ ਉਹਦੇ ਨਾਲ ਪਹਿਚਾਣ ਹੁੰਦੀ ਹੈ। ਗੁਰ ਸ਼ਬਦੀ ਸੱਚ ਜਾਣ, ਜਾਣਿਆ ਕਿਵੇਂ ਜਾਂਦਾ ਹੈ? ਗੁਰੂ ਦੇ ਸ਼ਬਦ ਦੁਆਰਾ। ਤਾਣ ਜਦੋਂ ਆਪਣਾ ਬਲ ਹਾਰ ਜਾਂਦਾ ਮਨੁੱਖ, ਫਿਰ ਜਦੋਂ ਸਰੈਂਡਰ ਕਰਦਾ, ਫਿਰ ਉਹਦਾ ਤਾਣ ਮੇਰਾ ਵਾਹਿਗੁਰੂ ਆਪ ਬਣਦਾ ਹੈਗਾ। ਚਾਰ ਪਦਿਆਂ ਦੀ ਆਪਾਂ ਵਿਚਾਰ ਕੀਤੀ। ਚਾਰ ਪਦੇ ਵੱਖਰਾ ਪ੍ਰਕਰਨ ਸੀ, ਜਿਨ੍ਹਾਂ ਦਾ ਕੋਈ ਸਾਧਨ ਨਾ ਬਣਦਾ ਹੋਵੇ, ਨੰਗ ਭੁੱਖ ਹੋਵੇ, ਗਰੀਬੀ ਹੋਵੇ, ਰੋਗ ਹੋਵੇ, ਚਿੰਤਾ ਹੋਵੇ। ਚਾਰ ਪਦਿਆਂ 'ਚ ਆਪਾਂ ਵਰਣਨ ਕੀਤਾ। ਹੁਣ ਅੱਗੇ ਚਾਰ ਪਦੇ ਨੇ ਜਿਹੜੇ, ਇਹ ਉਹਨਾਂ ਦੇ ਆਉਣਗੇ। ਧਰਮ ਕਰਮ ਵੀ ਕਰਦੇ ਹੋਣ, ਸੁੱਖ ਵੀ ਭੋਗਦੇ ਹੋਣ, ਰਾਜ ਭਾਗ ਵੀ ਹੋਵੇ, ਦੇਹੀ ਨੂੰ ਕੋਈ ਰੋਗ ਵੀ ਨਾ ਹੋਵੇ। ਉੱਥੇ ਤਾਂ ਇਹ ਸੀ ਵੀ ਜੇ ਸਾਰਾ ਕੁਝ ਤੁਸੀਂ ਦੁੱਖਾਂ 'ਚ ਗਰਸੇ ਹੋਏ ਹੋ, ਜੇ ਚਿੱਤ ਪਰਮਾਤਮਾ ਆ ਗਿਆ ਤਾਂ ਸਾਰੇ ਦੁੱਖਾਂ ਦਾ ਨਾਸ਼ ਕਰਕੇ ਰਾਜ ਭਾਗ ਦਾ ਮਾਲਕ ਬਣਾ ਦੇਣਾ। ਹੁਣ ਜੇ ਚਾਰ ਸ਼ਬਦ ਆਉਣਗੇ, ਜੇ ਤੇਰੇ ਕੋਲ ਰਾਜ ਭਾਗ ਵੀ ਹੋਵੇ, ਸੁੱਖ ਵੀ ਹੋਣ, ਪਰ ਜੇ ਤੇਰੇ ਕੋਲ ਪਰਮਾਤਮਾ ਦਾ ਨਾਮ ਨਾ ਆਇਆ, ਫਿਰ ਤੇਰਾ ਜੀਵਨ ਵਿਅਰਥਾ ਚਲਾ ਜਾਣਾ ਹੈਗਾ। ਜਿਸ ਤਰ੍ਹਾਂ ਮਹਾਰਾਜ ਵਿਚਾਰ ਦੇਣਗੇ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨ ਕੋਏ। ਸਾਖਸ਼ਾਤ ਪਰਮਾਤਮਾ ਦਾ ਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਆਪ ਵਿੱਚ ਵਰਤਣ, ਆਪਣੇ ਸ਼ਬਦ ਦੀ ਵਿਚਾਰ ਆਪ ਕਰਾਉਣ ਤੇ ਆਪ ਸਾਰੀਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਨਾਮ ਵਾਹਿਗੁਰੂ ਸਾਹਿਬ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਸਤ ਸਿਮਰਤ ਵੇਦ ਚਾਰ, ਮੁਖਾਗਰ ਵਿਚਰੇ।
ਸ਼ਾਸਤਰ 6 ਸ਼ਾਸਤਰ ਨੇ ਸਨਾਤਨ ਮਤ ਦੇ, ਜਿਹਨੂੰ ਆਪਾਂ ਪੜ੍ਹਦੇ 6 ਘਰ, 6 ਗੁਰ, 6 ਉਪਦੇਸ਼, ਤੇ 6 ਹੀ ਇਹਨਾਂ ਦੇ ਰਿਸ਼ੀ ਹਨ। ਤੇ ਸਿਮਰਤ 27 ਸਿਮਰਤੀਆਂ ਨੇ, ਇਹ ਵੀ ਸਨਾਤਨ ਮਤ ਦੇ ਵੇਦ ਗ੍ਰੰਥ ਨੇ। ਤੇ ਵੇਦ 4 ਵੇਦ ਨੇ, 4 ਵੇਦ, 6 ਸ਼ਾਸਤਰ ਤੇ 27 ਸਿਮਰਤੀਆਂ। ਮੁਖਾਗਰ ਵਿਚਰੇ, ਮੂੰਹ ਚੋਂ ਮੂੰਹ ਜ਼ਬਾਨੀ ਯਾਦ ਕਰਕੇ ਪਾਠ ਕਰਦਾ ਹੋਵੇ,
ਤਪੇ ਤਪੀਸਰ ਜੋਗੀਆ, ਤੀਰਥ ਗਵਨ ਕਰੇ।
ਤਪ ਵੀ ਕਰਦਾ ਹੋਵੇ, ਵੱਡਾ ਵੱਡਾ ਤਪੀਆਂ ਦਾ ਤਪੀਸਰ ਹੋਵੇ, ਜੋਗੀ ਹੋਵੇ, ਤੀਰਥ ਗਵਨ ਕਰੇ, ਤੀਰਥਾਂ ਤੇ ਵੀ ਜਾਂਦਾ ਹੋਵੇ।
ਖਟ ਕਰਮਾ ਤੇ ਦੁੱਗਣੇ, ਪੂਜਾ ਕਰਤਾ ਨਾਇ।
ਖਟ ਕਰਮ 6 ਕਰਮ, ਖਟ ਦਾ ਮਤਲਬ ਹੈ 6, ਖਟ ਕਰਮਾਂ ਤੇ ਦੁੱਗਣੇ। ਖਟ ਕਰਮ ਬ੍ਰਾਹਮਣ ਦਾ ਕਹਿੰਦਾ ਉਹਦੇ ਹਿੱਸੇ 6 ਕਰਮ ਆਏ ਆ। ਵਿੱਦਿਆ ਪੜ੍ਹਨੀ, ਵਿੱਦਿਆ ਪੜ੍ਹਾਉਣੀ, ਜੱਗ ਕਰਨਾ, ਜੱਗ ਕਰਾਉਣਾ, ਦਾਨ ਲੈਣਾ, ਦਾਨ ਦਵਾਉਣਾ, ਇਹ 6 ਕਰਮ ਨੇ। ਇਹ ਤੋਂ ਦੁੱਗਣੇ ਕਰੇ, ਫਿਰ ਉਹ 6 ਕਰਮ ਉਹਨਾਂ ਦੇ ਹੋਰ ਹੈ। ਸੰਧਿਆ, ਗਾਇਤਰੀ, ਤਰਪਣ, ਇਸ਼ਨਾਨ, ਅਥਿਤ ਪੂਜਾ, ਦੇਵ ਪੂਜਾ। ਮਹਾਰਾਜ ਕਹਿੰਦੇ ਇਹ 6 ਕਰਮਾਂ ਦੀ ਬਜਾਏ ਇਹ ਤੋਂ ਵੀ ਦੁੱਗਣੇ ਕਰਮ ਕਰਦਾ ਹੋਵੇ।
ਰੰਗ ਨਾ ਲੱਗੀ ਪਾਰ ਬ੍ਰਹਮ, ਤਾ ਸਰਪਰ ਨਰਕੇ ਜਾਏ।
ਮਹਾਰਾਜ ਕਹਿੰਦੇ ਸਾਰਾ ਕੁਝ ਕਰਿਆ, 4 ਵੇਦ ਪੜ੍ਹੇ, 6 ਸ਼ਾਸਤਰ ਪੜ੍ਹੇ, 27 ਸਿਮਰਤੀਆਂ ਪੜ੍ਹੀਆਂ, ਤੀਰਥਾਂ ਦਾ ਇਸ਼ਨਾਨ ਕੀਤਾ, ਤਪ ਕੀਤਾ, ਤਪੀਸਰ ਬਣੇ, ਜੋਗੀ ਬਣੇ, ਕੁਝ ਵੀ ਬਣ ਗਏ, ਸਾਰਾ ਕੁਝ ਕਰਦੇ ਰਹੇ, ਖੱਟ ਕਰਮਾਂ ਤੋਂ ਵੀ ਦੁੱਗਣੇ ਕਰ ਲਏ, ਪਰ ਰੰਗ ਨਾ ਲੱਗੀ ਪਾਰ ਬ੍ਰਹਮ ਤਾਂ ਸਰਪਰ ਨਰਕੇ ਜਾਏ। ਪੱਕਾ ਕਰਕੇ ਮੰਨ ਲਓ ਇੰਨਾ ਕੁਝ ਕਰਦੇ ਜੇ ਰੰਗ ਨਾ ਲੱਗਿਆ ਤੇ ਫਿਰ ਪੱਕਾ ਕਰਕੇ ਮੰਨ ਲਓ ਨਰਕਾਂ ਵਿੱਚ ਜਾਣਾ ਪਊਗਾ। ਆਪਾਂ ਜਦੋਂ ਸਵਈਏ ਪੜ੍ਹਦੇ ਹਾਂ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਅੰਮ੍ਰਿਤ ਵੇਲੇ ਸਾਨੂੰ ਸੁਚੇਤ ਕਰਦੇ ਨੇ ਮਹਾਰਾਜ, ਬੜੇ ਪਿਆਰੇ ਪ੍ਰੇਰਨਾਦਾਇਕ ਸ਼ਬਦ ਹੈ। ਤੀਰਥ ਨਾਨ ਦਇਆ ਦਮ ਦਾਨ ਸੋ ਸੰਜਮ ਨੇਮ ਅਨੇਕ ਬਸੇਖੈ। ਚੌਥਾ ਸਵਈਆ, ਤੀਰਥ ਨਾਨ ਦਇਆ ਦਮ ਦਾਨ ਸੋ ਸੰਜਮ ਨੇਮ ਅਨੇਕ ਬਸੇਖੈ। ਵੇਦ ਪੁਰਾਣ ਕਤੇਬ ਕੁਰਾਨ ਜ਼ਮੀਨ ਜਮਾਨ ਸਵਾਨ ਕੇ ਪੇਖੈ। ਪੌਣ ਆਹਾਰ ਜਤੀ ਜਤ ਧਾਰ ਸਭੈ ਸੁਵਿਚਾਰ ਹਜ਼ਾਰ ਕ ਦੇਖੈ। ਸ੍ਰੀ ਭਗਵਾਨ ਭਜੇ ਬਿਨ ਭੂਪਤ ਏਕ ਰਤੀ ਬਿਨ ਏਕ ਨਾ ਲੇਖੈ। ਜੇ ਇੱਕ ਰੰਗ ਨਾ ਲੱਗਿਆ ਫਿਰ ਤੇਰਾ ਜੀਵਨ ਵਿਅਰਥ ਚਲਾ ਜਾਣਾ ਹੈ, ਨਰਕਾਂ ਦਾ ਵਾਸਾ ਹੋਣਾ ਹੈ।
ਰਾਜ ਮਿਲਕ ਸਿਕਦਾਰੀਆ ਰਸ ਭੋਗਣ ਵਿਸਥਾਰ।
ਰਾਜ ਭਾਗ ਵੀ ਕਰਦਾ ਹੋਵੇ, ਮਿਲਖ ਕਹੀਏ ਜ਼ਮੀਨ ਦਾ ਮਾਲਕ ਹੋਵੇ, ਸਿਕਦਾਰ ਚੌਧਰੀ ਬਣਿਆ ਹੋਵੇ, ਰਸ ਭੋਗਣ ਵਿਸਤਾਰ, ਸਾਰੇ ਰਸ ਕਸ ਜੀਵਨ ਵਿੱਚ ਹੋਣ, ਵੱਡਾ ਖਲਾਰਾ ਹੋਵੇ, ਰਸ ਭੋਗਦਾ ਹੋਵੇ।
ਬਾਗ ਸੁਹਾਵੇ ਸੋਹਣੇ ਚੱਲੈ ਹੁਕਮ ਅਫਾਰ।
ਸੋਹਣੇ ਸੁੰਦਰ ਬਾਗ ਵੀ ਲਵਾਏ ਹੋਣ ਤੇ ਹੁਕਮ ਵੀ ਚੱਲਦਾ ਹੋਵੇ ਤੇ ਆਫਰਿਆ ਰਹਿੰਦਾ ਹੋਵੇ, ਅਪਰਾਮਾ ਹੋਵੇ, ਮੇਰਾ ਹਰ ਥਾਂ ਹੁਕਮ ਚੱਲਦਾ ਹੈ।
ਰੰਗ ਤਮਾਸੇ ਬਹੁ ਵਿਧੀ ਚਾਇ ਲਗ ਰਹਿਆ।
ਰੰਗ ਤਮਾਸ਼ੇ ਬਹੁ ਵਿਧੀ, ਬਹੁ ਵਿਧੀਆਂ ਨਾਲ ਖੁਸ਼ੀਆਂ ਨਾਲ ਜੀਵਨ ਬਿਤਾਉਂਦਾ ਹੋਵੇ, ਚਾਏ ਲੱਗ ਰਹਿਆ, ਕੋਈ ਜ਼ਿੰਦਗੀ ਵਿੱਚ ਗਮੀ ਵੀ ਨਾ ਹੋਵੇ।
ਚਿਤ ਨ ਆਇਓ ਪਾਰ ਬ੍ਰਹਮ ਤਾ ਸਰਪ ਕੀ ਜੂਨ ਗਿਆ।
ਮਹਾਰਾਜ ਕਹਿੰਦੇ ਜੇ ਤੇਰੇ ਕੋਲ ਸਾਰਾ ਕੁਝ ਹੈਗਾ ਨਾ, ਰਾਜਾ ਹੋਵੇਂ, ਜ਼ਮੀਨਾਂ ਦਾ ਮਾਲਕ ਹੋਵੇਂ, ਚੌਧਰੀ ਹੋਵੇਂ, ਸਾਰੇ ਰਸ ਭੋਗਣ ਨੂੰ ਹੋਣ, ਬੜਾ ਖਲਾਰਾ ਵਿਸਤਾਰ ਬਣਾਇਆ ਹੋਵੇ, ਸੋਹਣੇ ਬਾਗਾਂ ਦਾ ਮਾਲਕ ਹੋਵੇਂ ਤੇ ਹੁਕਮ ਵੀ ਤੇਰਾ ਚੱਲਦਾ ਹੋਵੇ, ਅਪਾਰ ਆਪਰਾ ਬਣਿਆ ਰਹੇ, ਮੇਰਾ ਬੜਾ ਹੁਕਮ ਚੱਲਦਾ ਹੈਗਾ। ਰੰਗ ਤਮਾਸ਼ੇ ਬਹੁ ਵਿਧੀ ਚਾਏ ਲੱਗ ਰਹਿਆ, ਰੰਗਾਂ ਤਮਾਸ਼ਿਆਂ ਵਿੱਚ ਮਸਤ ਹੋਵੇਂ, ਪਰ ਜੇ ਪਰਮਾਤਮਾ ਦਾ ਚਿੱਤ ਨਾ ਆਇਓ ਪਾਰ ਬ੍ਰਹਮ, ਜੇ ਚਿੱਤ ਵਿੱਚ ਵਾਹਿਗੁਰੂ ਦਾ ਨਾਮ ਨਾ ਆਇਆ ਤਾਂ ਸਰਪ ਕੀ ਜੋਨ ਗਿਆ। ਫਿਰ ਪੱਕਾ ਕਰਕੇ ਮੰਨ ਲਾ ਸਰਪ ਬਣਨਾ ਪਊ। ਬਾਬਾ ਤਰਲੋਚਨ ਜੀ ਦਾ ਬੜਾ ਪਿਆਰਾ ਸ਼ਬਦ ਹੈ, ਅੰਤ ਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਵਲ ਵਲ ਉਤਰੈ। ਪੱਕਾ ਕਰਕੇ ਮੰਨ ਲਓ। ਮਹਾਰਾਜ ਕਹਿੰਦੇ ਫਿਰ ਤੁਹਾਨੂੰ ਨਰਕਾਂ 'ਚ ਪੈਣਾ ਪਊ। ਸਰਪ ਦੀ ਜੂਨ ਕੀ ਹੈ? ਮੰਨ ਲਓ ਨਰਕ ਹੈ, ਕਿਉਂਕਿ ਸਰਪ ਨਾ ਜਿਹੜਾ ਉਹਦੀ ਜਿਹੜੀ ਜ਼ਹਿਰ ਹੈ ਉਹਨੂੰ ਸਦਾ ਜਲਾਉਂਦੀ ਰਹਿੰਦੀ ਹੈ। ਇਸ ਕਰਕੇ ਦੇਖੋ ਤੁਸੀਂ ਉਹ ਲੁੱਕ ਕੇ ਠੰਡੇ ਥਾਂ ਆ ਕੇ ਬੈਠੂਗਾ, ਕਿਉਂਕਿ ਉਹਦੇ ਅੰਦਰ ਜਲਨ ਰਹਿੰਦੀ ਹੈ। ਜਦੋਂ ਆਪਾਂ ਜੈਤਸਰੀ ਕੀ ਵਾਰ ਪੜਾਂਗੇ ਨਾ, ਬੜੇ ਪਿਆਰੇ ਸ਼ਬਦ ਨੇ ਜੈਤਸਰੀ ਕੀ ਵਾਰ। ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਸੁੰਦਰ ਸੇਜ ਅਨੇਕ ਰਸ ਸੁਖ ਰਸ ਭੋਗਣ ਪੂਰੇ। ਸਾਰੇ ਜੀਵਨ ਚ ਹੁਣ ਹਨਾ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਇਹ ਸਾਰਾ ਕੁਝ ਹੋਵੇ ਤੇਰੇ। ਮਨ ਇੱਛੇ ਸੁਖ ਮਾਣਦਾ ਕਿਛ ਨਾਹੀ ਵਿਸੂਰੇ। ਸਾਰੇ ਕੋਈ ਵਿਸੂਰਾ ਝੋਰਾ ਵੀ ਨਾ ਹੋਵੇ, ਮਨ ਇੱਛੇ ਤੇਰੇ ਕੋ ਭੋਗ ਭੋਗਣ ਹੋਣ। ਸੋ ਪ੍ਰਭ ਚਿੱਤ ਨਾ ਆਵਈ ਬਿਸ਼ਟਾ ਕੇ ਕੀੜੇ। ਜੇ ਪਰਮਾਤਮਾ ਚਿੱਤ ਨਹੀਂ ਆਇਆ ਫਿਰ ਉਹ ਗੰਦਗੀ ਦਾ ਕੀੜਾ ਬਣਨੇਗਾ। ਬਿਨ ਹਰ ਨਾਮ ਨਾ ਸ਼ਾਂਤ ਹੋਏ ਕਿਤ ਵਿਦ ਮਨ ਧੀਰੇ। ਮਹਾਰਾਜ ਕਹਿੰਦੇ ਜੇ ਤੂੰ ਪਰਮਾਤਮਾ ਦੇ ਨਾਮ ਨਾਲ ਨਾ ਜੁੜਿਆ, ਇਹ ਸਾਰਾ ਕੁਝ ਹੋਇਆ ਤੇ ਬਿਸ਼ਟਾਂ ਦਾ ਕੀੜਾ ਸਰਪ ਦੀ ਜੋਨ ਬਣਨਾ ਹੈ।
ਬਹੁਤ ਧਨਾਢ ਅਚਾਰਵੰਤ, ਸੋਭਾ ਨਿਰਮਲ ਰੀਤ।
ਬਹੁਤ ਧਨਾਢ ਹੋਵੇ, ਧਨ ਪਲੱਸ ਆੜ, ਇੱਕ ਹੁੰਦਾ ਧਨੀ, ਧਨ ਦਾ ਮਾਲਕ ਉਹਨੂੰ ਕਹਿੰਦੇ ਧਨੀ ਪਰਮਾਤਮਾ ਪਰਥਾਈ ਵੀ ਆਊਗਾ। ਧਨੀ ਵਿਹੂਣਾ ਪਾਟ ਪਟੰਬਰ, ਪਤੀ ਪਰਥਾਈ ਹੁੰਦਾ, ਧਨੀ ਵਿਹੂਣਾ ਪਾਟ ਪਟੰਬਰ ਭਾਹੀ ਸੇਤੀ ਗੱਲ। ਧਨ ਆੜ, ਜਿਹੜਾ ਆੜ ਦਾ ਮਤਲਬ ਆਸਰਾ, ਜਿਹੜਾ ਮੰਨ ਲਓ ਧਨੀਆਂ ਦਾ ਵੀ ਆਸਰਾ ਹੋਵੇ, ਵੱਡਾ ਧਨਵਾਨ ਹਨਾ। ਜਿਹਤੋਂ ਧਨਵਾਨ ਬੰਦੇ ਵੀ ਧਨ ਲੈ ਕੇ, ਮੰਨ ਲਓ ਜਿਵੇਂ ਬੈਂਕ ਹੈ, ਉਹ ਵੱਡੇ ਵੱਡੇ ਧਨੀਆਂ ਨੂੰ ਵੀ ਲੋਨ ਦੇ ਕੇ, ਉਹਨੂੰ ਕਹਿੰਦਾ ਧਨਾੜ। ਵੱਡਾ ਧਨਾੜ ਹੋਵੇ ਤੇ ਅਚਾਰਵੰਤ ਵੀ ਹੋਵੇ, ਜੀਵਨ ਵਿੱਚ ਆਚਰਨ ਵੀ ਹੋਵੇ ਤੇ ਸ਼ੋਭਾ ਵੀ ਹੋਵੇ, ਤੇ ਉਹਦੀ ਜਿਹੜੀ ਰੀਤ ਹੈ ਉਹ ਵੀ ਨਿਰਮਲ ਹੋਵੇ। ਕਹਿਣ ਦਾ ਭਾਵ ਜੀਵਨ ਦੇ ਵਿੱਚ ਇਹ ਗੁਣ ਹੋਣ, ਧਨਵਾਨ ਹੋਵੇ, ਉਹਦਾ ਆਚਰਨ ਵੀ ਠੀਕ ਹੋਵੇ, ਸ਼ੋਭਾ ਵੀ ਹੋਵੇ, ਤੇ ਉਹਦੀ ਜਿਹੜੀ ਰੀਤ ਕਹੀਏ ਕਰਮ ਕਰਨ ਦੀ ਮਰਜ਼ਾਦਾ ਉਹ ਵੀ ਪਵਿੱਤਰ ਹੋਵੇ।
ਮਾਤ ਪਿਤਾ ਸੁਤ ਭਾਈਆ, ਸਾਜਨ ਸੰਗ ਪ੍ਰੀਤ।
ਮਾਤਾ ਪਿਤਾ ਸੁੱਤ ਕਹੀਏ ਪੁੱਤਰ, ਭਾਈ ਕਹੀਏ ਭਰਾ, ਸਾਜਨ ਕਹੀਏ ਮਿੱਤਰ ਦੋਸਤ, ਸਾਰਿਆਂ ਨਾਲ ਪ੍ਰੀਤ ਵੀ ਹੋਵੇ, ਕਿਸੇ ਨਾਲ ਕੋਈ ਝਗੜਾ ਵੀ ਨਾ ਹੋਵੇ। ਇਹ ਜੀਵਨ ਦੇ ਵਿੱਚ ਇਹ ਸਾਰੇ ਉਹਦੇ ਕੋਲ ਗੁਣ ਆਨੰਦ ਹੋਵੇ।
ਲਸ਼ਕਰ ਤਰਕਸ ਬੰਦ ਬੰਦ, ਜੀਉ ਜੀਉ ਸਗਲੀ ਕੀਤ।
ਲਸ਼ਕਰ ਕਹੀਏ ਫੌਜਾਂ, ਤਰਕਸ ਬੰਦ ਤਿਆਰ ਬਰ ਤਿਆਰ ਫੌਜਾਂ ਉਹਨੂੰ ਜੀਓ ਜੀਓ ਕਰਦੀਆਂ ਹਨ, ਉਹਦੇ ਹੁਕਮ ਵੱਲ ਦੇਖਦੀਆਂ ਰਹਿਣ ਵੀ ਕਦੋਂ ਹੁਕਮ ਕਰੇ ਅਸੀਂ ਕਾਰਾ ਕਰੀਏ। ਲਸ਼ਕਰ ਤਰਕਸ ਬੰਦ ਬੰਦ ਜੀਓ ਜੀਓ ਸਗਲੀ ਕਹਿਤ। ਵੱਡੀਆਂ ਫੌਜਾਂ ਦਾ ਮਾਲਕ ਹੋਵੇ ਜੋ ਹਰ ਟਾਈਮ ਕਮਰ ਕਸੇ ਕਰਕੇ ਐ ਤਿਆਰ ਬਰ ਤਿਆਰ ਹੋਣ ਤੇ ਐ ਦੇਖਦੇ ਰਹਿਣ ਵੀ ਜੀਓ ਜੀਓ ਕਦੋਂ ਹੁਕਮ ਕਰੇ ਅਸੀਂ ਆਪਦੇ ਕਾਰਜ ਵੱਲ ਨੂੰ ਜਾਈਏ।
ਚਿਤ ਨ ਆਇਓ ਪਾਰ ਬ੍ਰਹਮ, ਤਾ ਖੜ ਰਸਾਤਲ ਤੀਤ।
ਹਾਂ, ਮਹਾਰਾਜ ਕਹਿੰਦੇ ਪਰ ਜੇ ਚਿੱਤ ਵਿੱਚ ਪਰਮਾਤਮਾ ਨਾ ਆਇਆ, ਫਿਰ ਤੈਨੂੰ ਖੜ ਕੇ ਫੜਨਾ, ਖੜ ਤੁਸੀਂ ਮਾਝੇ ਜਾਓ ਖੜੋ, ਹਨਾ, ਉਹਨੂੰ ਕਹਿੰਦੇ ਫੜ, ਫਿਰ ਫੜ ਕੇ ਤੁਹਾਨੂੰ ਨਰਕਾਂ 'ਚ ਪਾਉਣਾ ਹੈਗਾ। ਇਹ ਸਾਰਾ ਕੁਝ ਤੁਹਾਡੇ ਕੋਲ ਹੋਵੇ, ਚੰਗਾ ਆਚਾਰ ਵੀ ਆਪਾਂ ਰੋਜ਼ ਹੀ ਪੜ੍ਹਦੇ ਹਾਂ। ਅੰਮ੍ਰਿਤ ਵੇਲੇ ਮੇਰਾ ਪਿਤਾ ਜਗਤ ਪਿਰਾ ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਕਹਿੰਦੇ ਨੇ ਜੇ ਜੁਗ ਚਾਰੇ ਆਰਜਾ ਹੋਰ ਸੋਹਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੈ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਤਰੇ, ਦੋਸ਼ ਪਹਿਲਾਂ ਐਡ ਕਰਦਾ ਹੈ, ਕਰ ਦੋਸੀ ਦੋਸ ਤਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ, ਤੇਹਾ ਕੋਈ ਨਾ ਸੁਝਈ ਜੇ ਸੋ। ਮਹਾਰਾਜ ਕਹਿੰਦੇ ਜੇ ਤੂੰ ਪਰਮਾਤਮਾ ਦੇ ਨਾਮ ਨਾਲ ਨਾ ਜੁੜਿਆ, ਜੇ ਚਿੱਤ ਵਿੱਚ ਪਰਮਾਤਮਾ ਦੀ ਯਾਦ ਨਾ ਆਈ, ਤੇ ਫਿਰ ਤੈਨੂੰ ਪੱਕਾ ਕਰਕੇ ਮੰਨ ਲਾ, ਜਿਹਨੂੰ ਆਪਾਂ ਆਸਾ ਦੀ ਵਾਰ ਚ ਪੜ੍ਹਦੇ ਹਾਂ, ਆਪੀ ਨੇ ਭੋਗ ਭੋਗ ਕੈ ਹੋਏ ਭਸਮੜ ਭੌਰ ਸਧਾਇਆ। ਸਾਰੇ ਭੋਗ ਤਾਂ ਭੋਗੇ, ਫਤਿਹ ਵੀ ਬੁਲਾਉਂਦੇ, ਜੈਕਾਰੇ ਵੀ ਗੂੰਜਦੇ ਰਹੇ। ਆਪੀ ਨੇ ਭੋਗ ਭੋਗ ਕੈ ਹੋਏ ਭਸਮੜ ਭੌਰ ਸਧਾਇਆ, ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਪਰ ਉਹਨਾਂ ਨੇ ਗਲ ਸੰਗਲ ਪਾ ਕੇ ਜਾਣਾ, ਕਿਉਂ? ਨਾਮ ਨਹੀਂ ਜਪਿਆ। ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ, ਅੱਗੇ ਕਰਨੀ ਕੀਰਤ ਬਾਚੀਐ ਬਹਿ ਲੇਖਾ ਕਰ ਸਮਝਾਉਣਗੇ। ਬੈਠਾ ਸੀ ਕਦੇ ਅੰਮ੍ਰਿਤ ਵੇਲੇ ਉੱਠਿਆ ਸੀ? ਬਹਿ ਲੇਖਾ ਕਰ ਸਮਝਾਇਆ, ਫਿਰ ਥਾਂ ਨਾ ਹੋਵੇ ਪਾਉਂਦੇ, ਹੁਣ ਸੁਣੀਐ ਕਿਆ ਰੁਆਇਆ। ਹੁਣ ਰੋਏ ਤੋਂ ਕੋ ਬਣੇ ਮਨ ਅੰਧੇ ਜਨਮ ਗਵਾਇਆ। ਜੇ ਤੂੰ ਨਾਮ ਨਾਲ ਨਾ ਜੁੜਿਆ, ਚਿੱਤ ਵਿੱਚ ਵਾਹਿਗੁਰੂ ਨਾ ਵਸਿਆ, ਤੇਰਾ ਜਨਮ ਵਿਅਰਥ ਚਲਾ ਜਾਣਾ ਹੈ।
ਕਾਇਆ ਰੋਗ ਨਾ ਛਿਦਰ ਕਿਛ, ਨਾ ਕਿਛ ਕਾੜਾ ਸੋਗ।
ਕਾਇਆ ਕਹੀਏ ਸਰੀਰ, ਇਹਨੂੰ ਕੋਈ ਰੋਗ ਵੀ ਨਾ ਹੋਵੇ, ਛਿੱਦਰ ਕਹੀਏ ਕੋਈ ਔਗਣ, ਕੋਈ ਛਿੱਦਰ ਵੀ ਨਾ ਹੋਵੇ ਜੀਵਨ ਵਿੱਚ, ਨਾ ਕਿਛ ਕਾੜਾ ਸੋਗ, ਨਾ ਕੋਈ ਝੋਰਾ ਹੋਵੇ, ਨਾ ਸੋਗ ਹੋਵੇ।
ਮਿਰਤ ਨ ਆਵੀ ਚਿਤ ਤਿਸ, ਅਹਨਿਸ ਭੋਗੈ ਭੋਗ।
ਹਰ ਰੋਜ਼ ਭੋਗਾਂ ਵਿੱਚ ਪਿਆ ਹੋਇਆ, ਮੌਤ ਨੂੰ ਕਦੇ ਯਾਦ ਵੀ ਨਹੀਂ ਕਰਦਾ, ਮੌਤ ਯਾਦ ਹੀ ਨਹੀਂ ਆਉਂਦੀ, ਤੇ ਭੋਗਾਂ ਵਿੱਚ ਆਨੰਦ ਵਿੱਚ ਫਸਿਆ ਹੋਇਆ ਹੈ।
ਸਭ ਕਿਛ ਕੀਤੋਨ ਆਪਣਾ, ਜੀਅ ਨਾ ਸੰਕ ਧਰਿਆ।
ਸਭ ਕਿਛ ਕੀਤੋਨ ਆਪਣਾ, ਸਾਰਾ ਕੁਛ ਮੰਨਿਆ ਹੋਇਆ ਇਹ ਮੇਰਾ ਹੀ ਆਪਣਾ ਹੈ। ਜੀਏ ਨਾ ਸੰਕ ਤੇਰਾ, ਜੀ ਦੇ ਵਿੱਚ ਮਨ ਵਿੱਚ ਇੰਨਾ ਵੀ ਸ਼ੰਕ ਨਹੀਂ ਆਇਆ ਬਈ ਇਹ ਮੇਰਾ ਨਹੀਂ ਹੈ, ਛੱਡ ਕੇ ਜਾਣਾ। ਸਾਰਾ ਕੁਛ ਆਪਣਾ ਕਰਕੇ ਮੰਨਿਆ ਹੋਇਆ। ਮਾਇਆ ਮੋਹ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੁਭਾਇਆ, ਸੁਤ ਕੰਚਨ ਸਿਉ ਹੇਤ ਵਢਾਇਆ, ਸਭ ਕਿਛ ਆਪਣਾ ਇੱਕ ਰਾਮ ਪਰਾਇਆ। ਇੰਨਾ ਵੀ ਸ਼ੰਕ ਨਹੀਂ ਹੈ ਵੀ ਮੇਰਾ ਨਹੀਂ ਹੈ, ਸਭ ਕੁਛ ਕੀਤੋ ਨਾ ਆਪਣਾ, ਐ ਮੰਨਿਆ ਵੀ ਮੈਂ ਇਹਦਾ ਮਾਲਕ ਆਂਗਾ, ਇਹ ਮੇਰਾ ਘਰ, ਮੇਰਾ ਪਰਿਵਾਰ, ਤੇ ਸ਼ੰਕਾ ਵੀ ਕਦੇ ਭੋਰਾ ਵੀ ਨਹੀਂ ਆਈ, ਮਨ 'ਚ ਇਹ ਵੀ ਨਾ ਫੁਰਨਾ ਆਇਆ ਹੋਵੇ।
ਚਿਤ ਨ ਆਇਓ ਪਾਰ ਬ੍ਰਹਮ, ਜਮ ਕੰਕਰ ਵਸ ਪਰਿਆ।
ਪਰ ਜੇ ਪਰਮਾਤਮਾ ਚਿੱਤ ਵਿੱਚ ਨਾ ਵਸਿਆ, ਤੂੰ ਗੁਰੂ ਗੁਰੂ ਨਾ ਜਪਿਆ, ਉਹਦੀ ਯਾਦ ਵਿੱਚ ਨਾ ਜੁੜਿਆ, ਚਿੱਤ ਨਾ ਆਇਓ ਪਾਰ ਬ੍ਰਹਮ, ਉਹ ਮੇਰਾ ਵਾਹਿਗੁਰੂ ਨਾ ਯਾਦ ਆਇਆ, ਫਿਰ ਜਮ ਕੰਕਰ ਵਸ ਪਰਿਆ। ਪੱਕਾ ਕਰਕੇ ਮੰਨ ਲਾ, ਫਿਰ ਜਮਾਂ ਦੇ ਵਸ ਤੈਨੂੰ ਪੈਣਾ ਪਊ। ਜੈਤਸਰੀ ਕੀ ਵਾਰ ਦੇ ਵਿੱਚ ਬੜੀ ਪਿਆਰੀ ਵਾਰ ਹੈ। ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਬਸੰਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਵ ਖੰਡਣੈ। ਸਵਰਗ ਵਰਗਾ ਰਹਿੰਦਾ ਹੋਵੇ, ਸਾਰੀ ਪ੍ਰਿਥਵੀ ਨੂੰ ਜਿੱਤ ਲੇ, ਬਿਸਰੰਤ ਹਰ ਗੋਪਾਲੈ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਜੇ ਪ੍ਰਮਾਤਮਾ ਵਿਸਰ ਗਿਆ, ਭਾਵੇਂ ਸਵਰਗ 'ਚ ਰਹਿੰਦਾ, ਸਾਰਾ ਪ੍ਰਿਥਵੀ ਨੌ ਖੰਡ ਪ੍ਰਿਥਵੀ ਜਿੱਤ ਲੇ, ਫਿਰ ਮੰਨ ਲਓ ਜੰਗਲ ਦੇ ਵਿੱਚ ਭਟਕਣਾ। ਕੌਤਕ ਕੋੜ ਤਮਾਸਿਆ ਚਿਤ ਨ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰੇ ਉਜੜ ਸੇਈ ਥਾਉ। ਇਹ ਸਾਰੇ ਸਾਧਨ ਹੋਣ ਕਿੰਨੇ ਮਹਾਰਾਜ ਨੇ ਜਿਹੜੇ ਗਿਣਾਏ ਨੇਗੇ, ਤੇਰੀ ਦੇਹ ਨੂੰ ਕੋਈ ਰੋਗ ਨਾ ਹੋਵੇ, ਕੋਈ ਦੋਖ ਵੀ ਨਾ ਹੋਵੇ, ਸੋਗ ਵੀ ਨਾ ਹੋਵੇ, ਝੋਰਾ ਵੀ ਨਾ ਹੋਵੇ, ਮੌਤ ਵੀ ਚੇਤੇ ਨਾ ਆਉਂਦੀ ਹੋਵੇ, ਭੋਗ ਭੋਗਦਾ ਹੋਵੇ, ਸਾਰਾ ਕੁਛ ਆਪਣਾ ਕਰਕੇ ਮੰਨਦਾ ਹੋਵੇ, ਜੇ ਪਰਮਾਤਮਾ ਚਿੱਤ ਨਾ ਆਇਆ, ਫਿਰ ਮਹਾਰਾਜ ਕਹਿੰਦੇ ਤੈਨੂੰ ਪਛਤਾਉਣਾ ਪਊਗਾ ਤੇ ਜਮਾਂ ਦੇ ਵੱਸ ਪੈਣਾ ਪਊ। ਫਿਰ ਇਸੇ ਦੀ ਪੌੜੀ ਦੇ ਵਿੱਚ ਪੰਜਵੇਂ ਪਾਤਸ਼ਾਹ ਕਹਿੰਦੇ ਨਾ, ਕਹਿੰਦੇ ਨੇ ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਹੈ ਤਾਂ ਜੰਗਲ ਸੀ ਪਰ ਵੱਡਾ ਮਹਾਨਗਰ ਮੰਨੀ ਬੈਠਾ ਹੈਗਾ, ਸਭ ਇਸ ਕੀਤੋ ਨਾ ਆਪਣਾ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮੱਗਰੀ ਪੇਖ ਸੱਚ ਕਰ ਜਾਣਿਆ। ਕਾਮ ਕ੍ਰੋਧ ਅਹੰਕਾਰ ਫਿਰੈ ਦੇਵਾਨਿਆ, ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ। ਇਹ ਗੁਰੂ ਨਾਲ ਨਹੀਂ ਜੁੜਿਆ, ਗੁਰੂ ਨੇ ਨਾਮ ਨਾਲ ਜੋੜ ਦੇਣਾ ਸੀ ਤੇ ਜੀਵਨ ਸ਼ੈਤਾਨਾਂ ਵਰਗਾ ਰਿਹਾ, ਸਾਰੇ ਸਾਧਨ ਹੀ ਭੋਗਿਆ, ਪਰ ਜਮਾਂ ਵੱਸ ਪੈਣਾ ਪਵੇਗਾ।
ਕਿਰਪਾ ਕਰੇ ਜਿਸ ਪਾਰ ਬ੍ਰਹਮ, ਹੋਵੈ ਸਾਧੂ ਸੰਗ।
ਹੁਣ ਇਹ ਨੌਵੀਂ ਪੌੜੀ ਅਖੀਰ ਤੇ ਮਹਾਰਾਜ ਇਹ ਸਿਧਾਂਤ ਦਿੰਦੇ ਨੇ, ਕਰਨਾ ਹੈ। ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੈ ਸਾਧੂ ਸੰਗ। ਫਿਰ ਜਿਹਤੇ ਕਿਰਪਾ ਕਰਦਾ ਨਾ, ਜਿੱਥੇ ਤੁਸੀਂ ਬੈਠੇ ਹੋ ਇਹ ਕਿਰਪਾ ਦੇ ਪਾਤਰ ਹੋ, ਇੱਥੇ ਭਾਗਾਂ ਬਿਨਾਂ ਨਹੀਂ ਆਇਆ ਜਾ ਸਕਦਾ। ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਣ ਭਰਮ ਚੋਟਾਂ ਖਾਵਹਿ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ। ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀ। ਗੁਰੂ ਦੀ ਗੋਦ 'ਚ ਬੈਠਣਾ ਇਹ ਸੰਗਤ ਹੈ, ਇਹ ਉਹਦੀ ਰਹਿਮਤ ਵਰਤਦੀ ਹੈ, ਫੇਰ ਬਹਿੰਦਾ ਆ ਕੇ।
ਤੇ ਫਿਰ ਪਰਮਾਤਮਾ ਦੇ ਚਰਨਾਂ ਵਿੱਚ ਜੁੜਦਾ ਹੈ।
ਜਿਉ ਜਿਉ ਉਹ ਵਧਾਈਐ, ਤਿਉ ਤਿਉ ਹਰ ਸਿਉ ਰੰਗ।
ਹਾਂ, ਜਿਉਂ-ਜਿਉਂ ਫਿਰ ਤੁਸੀਂ ਸੰਗਤ ਦੇ ਵਿੱਚ ਉਹਦੀ ਕਿਰਪਾ ਹੋਈ, ਗੁਰੂ ਦੀ ਗੋਦੀ 'ਚ ਬੈਠਿਆ, ਜਿਉਂ-ਜਿਉਂ ਤੁਸੀਂ ਇਹਨੂੰ ਵਧਾਉਂਦੇ ਜਾਓਗੇ। ਆਪਾਂ ਨਿਤਨੇਮ ਕਰ ਰਹੇ ਹਾਂ, ਆਪਾਂ ਸੰਥਿਆ ਕਰ ਰਹੇ ਹਾਂ, ਇਹਦਾ ਚਾਅ ਵੱਧਦਾ ਜਾਵੇ ਸਿੱਖਣ ਦਾ, ਸਿੱਖਣ ਤੋਂ ਬਾਅਦ ਅਨੁਭਵ ਦਾ, ਸਾਡੇ ਕਰਮਾਂ ਦਾ, ਇਹ ਜੋ ਅਸੀਂ ਪੜ੍ਹਦੇ ਹਾਂ ਸਾਡੇ ਕਰਮਾਂ 'ਚ ਆ ਜਾਵੇ। ਮਨ ਬਚ ਕਰਮ ਪਹਿਲਾਂ ਫੁਰਨਾ ਮਨ 'ਚ ਹੈ, ਜੋ ਅਸੀਂ ਮਨ 'ਚ ਆਉਂਦਾ ਉਹੀ ਬੋਲਦੇ ਹਾਂ, ਜੋ ਫਿਰ ਕਰਮ ਬਣ ਜੇ। ਜਿਵੇਂ ਜਿਵੇਂ ਫਿਰ ਮਹਾਰਾਜ ਕਹਿੰਦੇ ਉਹ ਸੰਗਤ ਦੇ ਵਿੱਚੋਂ ਪਿਆਰ ਵੱਧਦਾ ਹੈਗਾ, ਚਾਅ ਬਣਦਾ। ਆਪਾਂ ਆ ਰਹੇ ਨਾ 2 ਸਾਲਾਂ ਤੋਂ, ਚਾਅ ਬਣੇ। ਅੰਮ੍ਰਿਤ ਵੇਲੇ ਆਇਆ, ਮੰਨ ਲਓ ਸ਼ਾਮ ਨੂੰ ਪੈਣ ਵੇਲੇ ਚਾਅ ਹੋਵੇ, ਅੰਮ੍ਰਿਤ ਵੇਲੇ ਸਦੇਹਾਂ ਉੱਠਣਾ ਹੈਗਾ, ਗੁਰੂ ਦੀ ਗੋਦ 'ਚ ਬੈਠਣਾ, ਭਾਗਾਂ ਵਾਲੇ ਬਣਨਾ ਹੈਗਾ। ਜਿਉਂ-ਜਿਉਂ ਫਿਰ ਵਧੂ ਨਾ, ਫਿਰ ਤਿਉਂ-ਤਿਉਂ ਹਰ ਸਿਉ ਰੰਗ, ਫਿਰ ਪਰਮਾਤਮਾ ਦਾ ਰੰਗ ਲੱਗੂਗਾ। ਰੰਗ ਮੀਨਜ਼ ਪਿਆਰ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਜਿਉਂ-ਜਿਉਂ ਵਧਾਂਗੇ ਫਿਰ ਨਾਮ ਦਾ ਰੰਗ ਚੜ੍ਹਦਾ ਜਾਵੇਗਾ।
ਦੁਹਾ ਸਿਰਿਆ ਕਾ ਖਸਮ ਆਪ, ਅਵਰ ਨ ਦੂਜਾ ਥਾਉ।
ਹਾਂ ਮਹਾਰਾਜ, ਫਿਰ ਸਮਝ ਵੀ ਆਊਗੀ ਜਦੋਂ ਰੰਗ ਲੱਗਿਆ ਨਾ। ਦੋਹਾਂ ਸਿਰਿਆਂ ਕਾ ਖਸਮ ਆਪ, ਅਵਰ ਨਾ ਦੂਜਾ ਥਾਉ। ਜਦੋਂ ਰੰਗ ਲੱਗਿਆ, ਗੁਰੂ ਦੀ ਗੋਦੀ 'ਚ ਬੈਠੇ, ਸੰਗਤ 'ਚ ਜੁੜੇ, ਫਿਰ ਸਮਝ ਆਊ ਦੋਹਾਂ ਸਿਰਿਆਂ ਦਾ ਮੇਰਾ ਵਾਹਿਗੁਰੂ ਆਪ ਰਖਵਾਲਾ ਹੈ, ਮਾਲਕ ਹੈ। ਦੋਵੇਂ ਥਾਵ ਰੱਖੇ ਗੁਰ ਸੂਰੇ। ਗੁਰੂ ਸੂਰਮਾ ਲੋਕ ਪਰਲੋਕ ਹਲਤ ਪਲਤ, ਦੋਵੇਂ ਰਾਹ ਥਾਵ ਰੱਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਗੁਰੂ ਦੇ ਨਾਲ ਜੁੜਿਆ, ਰੰਗ ਲੱਗਿਆ, ਫਿਰ ਸਮਝ ਆ ਗਈ ਉਹ ਮੇਰਾ ਵਾਹਿਗੁਰੂ ਦੋਹਾਂ ਸਿਰਿਆਂ ਕਾ ਖਸਮ ਆਪ, ਅਵਰ ਨਾ ਦੂਜਾ ਥਾਉ। ਸਮਝ ਆ ਜਾਂਦੀ ਹੈ ਉਸ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਹੈ, ਉਸ ਤੋਂ ਬਿਨਾਂ ਕੋਈ ਟਿਕਾਣਾ ਵੀ ਨਹੀਂ ਹੈ।
ਸਤਿਗੁਰ ਤੁਠੈ ਪਾਇਆ, ਨਾਨਕ ਸੱਚਾ ਨਾਉ।
ਸਤਿਗੁਰ ਤੁਠੈ ਪਾਇਆ, ਇਹ ਹੋਇਆ ਕਦੋਂ? ਜਦੋਂ ਗੁਰੂ ਦਾ ਪ੍ਰਸਾਦ ਵਰਤਿਆ। ਨਾਨਕ ਸੱਚਾ ਨਾਉ, ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ, ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਬੜ ਭਾਗੀ ਹਰ ਜਪਣਾ, ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਮੈਨੂੰ ਗੁਰੂ ਨੇ ਮਤ ਦੇਤੀ। ਗੁਰੂ ਤੁਰਠ ਕੇ ਫਿਰ ਨਾਮ ਦੀ ਦਾਤ ਦਿੰਦਾ ਹੈ। ਜਦੋਂ ਨਾਮ ਦੀ ਦਾਤ ਦਿੰਦਾ ਹੈ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੁਹੇਲੇ ਉਦੋਂ ਹੋਣੇ ਆ ਜਦੋਂ ਨਾਮ ਨਾਲ ਜੁੜੇ, ਨਾਮ ਨਾਲ ਨਾ ਜੁੜੇ, ਸਾਧਨ ਜਿੰਨੇ ਮਾਣਦੇ ਰਹੇ ਦੁੱਖਾਂ ਦੇ ਭਾਗੀ ਬਣਨਾ। ਤਾਂ ਤੇ ਆਪਾਂ ਵੀ ਫਿਰ ਜੁੜਨਾ ਕਰੀਏ, ਜਪਣਾ ਕਰੀਏ, ਤਾਂ ਕਿ ਜੀਵਨ ਪਵਿੱਤਰ ਹੋ ਜਾਵੇ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹੜੇ ਅੰਮ੍ਰਿਤ ਵੇਲੇ ਉਦਮ ਬਖਸ਼ਦੇ ਨੇ, ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਰਹਿਮਤਾਂ ਕਰਨ, ਇਹ ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਗੁਰੂ ਦਾ ਸ਼ਬਦ, ਗੁਰੂ ਦਾ ਨਾਮ ਸਾਡੇ ਹਿਰਦੇ 'ਚ ਵਸ ਜਾਵੇ, ਤਾਂ ਕਿ ਜੀਵਨ ਪਵਿੱਤਰ ਹੋ ਜਾਵੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਬੇਅੰਤ ਹੋ ਜਾਂਦੀਆਂ, ਮੇਰੀ ਝੋਲੀ 'ਚ ਪਾ ਦੇਣੀ ਆ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਨਾ, ਮੇਰੀ ਮੱਤ ਬਹੁਤ ਥੋੜੀ ਹੈ।